ਬਲਵਿੰਦਰ ਸਿੰਘ ਕਾਹਨਗੜ੍ਹ ਖੜੇ ਹਾਂ ਪਾਤੜਾਂ ਦੇ ਪੁਰਾਣਾ ਬੱਸ ਅੱਡੇ ਦੇ ਵਿੱਚ, ਜਿੱਥੇ ਪਿਛਲੇ ਦੋ ਤਿੰਨ ਹਫ਼ਤਿਆਂ ਤੋਂ ਜਿਹੜਾ ਹਰ ਸ਼ੁੱਕਰਵਾਰ ਆਰਗੈਨਿਕ ਮੇਲਾ ਲੱਗਦਾ, ਜਿਹੜਾ ਅੱਜ ਵੀ ਇੱਥੇ ਵੱਡੇ ਪੱਧਰ ਤੇ ਆ ਜਿਹੜਾ ਇੱਥੇ ਸਟਾਲਾਂ ਲਾ ਕੇ ਕਿਸਾਨ ਆ ਜਿਹੜੇ ਵੱਖ-ਵੱਖ ਜਗ੍ਹਾ ਤੋਂ ਇੱਥੇ ਆਪਣੇ ਆਰਗੈਨਿਕ ਜਿਹੜੇ ਪਦਾਰਥ ਆ ਤਿਆਰ ਕੀਤੇ ਹੋਏ, ਬਿਨਾਂ ਖਾਦਾਂ ਦਵਾਈਆਂ ਕੀਟਨਾਸ਼ਕ ਦਵਾਈਆਂ ਤੋਂ ਬਗੈਰ, ਜਿਹੜਾ ਉਹ ਗੰਨੇ ਤੋਂ ਤੇ ਹੋਰ ਵੱਖ-ਵੱਖ ਚੀਜ਼ਾਂ ਤੋਂ ਜਿਹੜੇ ਰਸੋਈ ਦੇ ਵਿੱਚ ਵਰਤੋਂ ਦੇ ਵਿੱਚ ਆਉਣ ਵਾਲਾ ਸਮਾਨ ਆ ਜਿਹੜਾ ਪ੍ਰੋਡਕਟ ਤਿਆਰ ਕਰਕੇ ਉਹ ਇੱਥੇ ਲੈ ਕੇ ਆਉਂਦੇ ਆ। ਤਾਂ ਮੈਂ ਕੈਮਰਾਮੈਨ ਨੂੰ ਕਹਾਂਗਾ ਕੁਝ ਤਸਵੀਰਾਂ ਜਿਹੜੀਆਂ ਉਹ ਦਿਖਾਈਆਂ ਜਾਣ ਕਿ ਵੱਖੋ ਵੱਖਰੇ ਪਦਾਰਥ ਆ ਜਿਹੜੇ ਉਹ ਆਰਗੈਨਿਕ ਜਿਹੜੇ ਪਦਾਰਥ ਆ ਉਹ ਬਣਾ ਕੇ ਜਿਹੜੇ ਇਹਨਾਂ ਕਿਸਾਨਾਂ ਵੱਲੋਂ ਆ ਜਿਹੜੇ ਇੱਥੇ ਪਾਤੜਾਂ ਦੇ ਵਿੱਚ ਮੇਲੇ ਦੇ ਵਿੱਚ ਲੈ ਕੇ ਪਹੁੰਚਿਆ ਜਾਂਦਾ। ਤੇ ਜਿਹੜਾ ਅੱਜ ਤੀਜਾ ਕਿ ਚੌਥਾ ਹਫ਼ਤਾ ਹੋ ਚੁੱਕਿਆ ਕਿ ਇੱਥੇ ਜਿਹੜੇ ਆਰਗੈਨਿਕ ਪਦਾਰਥਾਂ ਦਾ ਜਿਹੜਾ ਇਹ ਮੇਲਾ ਲੱਗਦਾ ਤੇ ਲਗਾਤਾਰ ਆ ਜਿਹੜਾ ਇੱਥੇ ਪਦਾਰਥ ਖਰੀਦਣ ਵਾਲੇ ਜਿਹੜਾ ਗਾਹਕ ਆ, ਜਿਹੜੇ ਇਲਾਕੇ ਦੇ ਲੋਕ ਆ, ਉਹਨਾਂ ਦੀ ਜਿਹੜੀ ਆ ਭਰਮਾਰ ਉਹ ਬਣੀ ਰਹਿੰਦੀ ਆ। ਤੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਆ ਜਿਹੜਾ ਇੱਥੇ ਬਹੁਤ ਵਧੀਆ ਜਿਹੜਾ ਰਿਸਪੌਂਸ ਦੇਖਣ ਨੂੰ ਮਿਲ ਰਿਹਾ ਕਿ ਲੋਕ ਖਾਦਾਂ ਦਵਾਈਆਂ ਤੋਂ ਬਗੈਰ ਆ ਜਿਹੜੇ ਇਹ ਪਦਾਰਥ ਤਿਆਰ ਕਰਕੇ ਲਿਆਂਦੇ ਜਾਂਦੇ ਆ, ਉਹਨਾਂ ਨੂੰ ਖਰੀਦਣ ਵਾਸਤੇ ਆ ਜਿਹੜਾ ਇੱਥੇ ਪਹੁੰਚ ਰਹੇ ਆ। ਤਾਂ ਜਿਹੜਾ ਇਹ ਵੱਖ-ਵੱਖ ਕਿਸਾਨ ਇੱਥੇ ਲੈ ਕੇ ਆ ਰਹੇ ਆ ਸਮਾਨ, ਉਹਨਾਂ ਦਾ ਕਹਿਣਾ ਕਿ ਅਸੀਂ ਇਸ ਮੇਲੇ ਦੇ ਵਿੱਚੋਂ ਪੂਰੇ ਸੰਤੁਸ਼ਟ ਹਾਂ ਕਿ ਲੋਕਾਂ ਦਾ ਜਿਹੜਾ ਰੁਝਾਨ ਹੈ ਜ਼ਹਿਰੀਲੀਆਂ ਵਸਤਾਂ ਨੂੰ ਛੱਡ ਕੇ ਆਰਗੈਨਿਕ ਵਸਤਾਂ ਦੇ ਵੱਲ ਵਾ ਜਿਹੜਾ ਉਹ ਵੱਧ ਰਿਹਾ। ਤੇ ਰੋਜ਼ਾਨਾ ਜਿਹੜੇ ਆ ਲੋਕ ਇੱਥੇ ਮੇਲੇ ਦੇ ਵਿੱਚ ਤਾਂ ਜਿਹੜਾ ਸਮਾਨ ਖਰੀਦਦੇ ਖਰੀਦਦੇ ਹੀ ਹੈ, ਜੇਕਰ ਉਸ ਤੋਂ ਇਲਾਵਾ ਵੀ ਉਹਨਾਂ ਨੂੰ ਜ਼ਰੂਰਤ ਪੈਂਦੀ ਹੈ ਤਾਂ ਜਿੱਥੇ ਜਿੱਥੇ ਵੀ ਇਹਨਾਂ ਦੇ ਪ੍ਰੋਡਕਟ ਆ ਜਿਹੜੇ ਤਿਆਰ ਕੀਤੇ ਜਾਂਦੇ ਆ ਤਾਂ ਉਹ ਉੱਥੇ ਵੀ ਪਹੁੰਚ ਕੇ ਜਿਹੜਾ ਉਹ ਸਮਾਨ ਖਰੀਦਣ ਦੀ ਕੋਸ਼ਿਸ਼ ਕਰ।
ਹਾਂਜੀ, ਸੌਂਫ ਵੀ
ਅੱਛਾ, ਵਾਹ ਜੀ ਵਾਹ, ਸੌਂਫ ਤਾਂ ਬਹੁਤ ਵਧੀਆ ਵਾਕਈ, ਘਰ ਵਾਲੀ ਪੂਰੀ ਲੰਬੀ ਲੰਬੀ ਹੈ ਨਾ, ਐਡੀ ਲੰਮੀ ਸੌਂਫ ਤਾਂ ਦੇਖਣ ਨੂੰ ਨਹੀਂ ਮਿਲਦੀ ਹੁਣ ਬਾਜ਼ਾਰ ਦੇ ਵਿੱਚ ਤਾਂ। ਠੀਕ ਹੈ ਜੀ, ਬਹੁਤ ਵਧੀਆ, ਇਹ ਮੇਥੀ ਆ? ਵਧੀਆ।
ਹਾਂਜੀ, ਇਹ ਮੇਥੀ।
ਮੇਥੀ ਹੈ ਜੀ।
ਸਿਆਲ ਜਿਹੜੀ ਪੈਦਾ ਹੋਈ ਹੈ।
ਠੀਕ ਹੈ ਜੀ, ਆਹ ਕੀ ਚੀਜ਼ ਹੈ ਜੀ?
ਸੇਵੀਆਂ।
ਇਹ ਸੇਵੀਆਂ ਨੇ ਆਪਣੇ, ਠੀਕ ਹੈ। ਉਹ ਦੂਜੀਆਂ ਕੀਤੀਆਂ ਹੋਈਆਂ ਨੇ ਪਤਲੀਆਂ ਲੰਬੀਆਂ।
ਨਹੀਂ, ਆਟਾ ਘੱਟ ਹੈ ਜੀ, ਆਟਾ ਜ਼ਿਆਦਾ ਜੀ, ਮੈਦਾ ਘੱਟ ਆ।
ਅੱਛਾ, ਮੈਦਾ ਘੱਟ ਹੈ, ਠੀਕ ਹੈ, ਠੀਕ ਹੈ। ਤੁਸੀਂ ਜਿਵੇਂ ਆਪਣੇ ਪਹਿਲਾਂ ਨਹੀਂ ਸੀ ਵੱਟਦੇ ਹੁੰਦੇ ਬੁੜੀਆਂ ਉਹ ਵਾਲੀਆਂ ਆਟੇ ਵਾਲੀਆਂ, ਉਹ ਸਗੋਂ ਹਾਂ ਉਹ ਸਗੋਂ ਬਹੁਤ ਟੇਸਟੀ ਨੇ।
ਉਹ ਵੀ ਹੈਗੀਆਂ ਸੀ।
ਹਾਂਜੀ ਹਾਂਜੀ, ਉਹ ਵੀ ਥੋੜਾ ਜਿਹਾ ਉਹ ਵੀ ਵੱਟ ਲਿਆ ਕਰੋ ਨਾਲ।
ਇਹ ਗਰੁੱਪ ਤੁਸੀਂ ਆਪਣੇ ਲੈਵਲ ਤੇ ਰਜਿਸਟਰਡ ਕਰਾਇਆ ਕਿ ਜਿਵੇਂ ਸਰਕਾਰ ਦੀ ਸਕੀਮ ਸੈਲਫ ਹੈਲਪ ਗਰੁੱਪ?
ਹਾਂਜੀ, ਸੈਲਫ ਹੈਲਪ ਗਰੁੱਪ।
ਉਹ ਗਰੁੱਪ ਹੈ ਨਾ?
ਬਹੁਤ ਵਧੀਆ ਉਪਰਾਲਾ ਜੀ ਤੁਹਾਡਾ। ਠੀਕ ਹੈ, ਇਹ ਆਪਣਾ ਦਲੀਆ ਹੋ ਗਿਆ ਜੀ। ਠੀਕ ਹੈ।
ਆ ਪੁਦੀਨੇ ਦੀ ਚਟਨੀ ਹੈ ਜੀ, ਅੱਜ ਤਿਆਰ ਕਰਕੇ।
ਅੱਛਾ, ਵਾਹ ਜੀ ਵਾਹ, ਵਾਹ ਜੀ ਵਾਹ, ਬਹੁਤ ਵਧੀਆ ਗੱਲ, ਬਹੁਤ ਅੱਛਾ ਜੀ। ਅੱਛਾ, ਇਹ ਸਾਰੇ ਅਚਾਰ ਨੇ ਜੀ? ਠੀਕ ਹੈ ਤੁਹਾਡੇ, ਠੀਕ ਹੈ, ਠੀਕ ਹੈ। ਭੈਣ ਜੀ, ਤੁਸੀਂ ਕਿੱਥੋਂ ਜੀ?
ਸ਼ਹਿਦ ਦਾ ਕੰਮ ਹੈ ਜੀ।
ਹਾਂਜੀ।
ਇਹ ਸ਼ਹਿਦ ਦਾ ਵੀ ਕੰਮ ਹੈ ਜੀ।
ਅੱਛਾ ਜੀ।
ਸਾਰੇ ਕੰਟੇਨਰ ਇਹ ਵੀ ਘਰੇ ਬਣਾਉਣੇ ਆ।
ਠੀਕ ਹੈ ਜੀ।
ਸਪੈਸ਼ਲ।
ਅੱਛਾ, ਇਹ ਸ਼ਹਿਦ ਕਿਹੜਾ ਫੁੱਲਾਂ ਵਾਲਾ ਹੈ ਜੀ? ਡੱਬੇ ਰੱਖੇ ਹੋਏ ਨੇ। ਠੀਕ ਹੈ, ਠੀਕ ਹੈ, ਠੀਕ ਹੈ। ਕਿਹੜੇ ਕਿਹੜੇ ਫੁੱਲ ਤੋਂ ਜ਼ਿਆਦਾ ਫਿਰ ਇਹ ਆਪਣਾ ਸ਼ਹਿਦ ਲੈ ਰਹੇ ਤੁਸੀਂ?
ਸਰ, ਹੈਲਪ ਤਾਂ ਮਤਲਬ ਉਹਨਾਂ ਦਾ ਸਰੋਂ ਦਾ ਹੀ ਸੀਗਾ ਜੀ।
ਠੀਕ ਹੈ, ਹੁਣ ਜਿਹੜਾ ਸਰੋਂ ਦਾ ਸੀਜ਼ਨ ਵਿੱਚ ਹੀ ਤੁਸੀਂ ਲਏ ਨੇ ਸਾਰੇ।
ਦੇਸੀ ਮਤਲਬ ਆਪਣਾ ਬਣ ਜਾਂਦਾ ਹਨਾ, ਫੁੱਲਾਂ ਫੁੱਲਾਂ ਵਗੈਰਾ।
ਟਾਹਲੀ ਦੇ ਸਫੈਦੇ ਦਾ ਜੀ। ਟਾਹਲੀ ਦੇ ਸਫੈਦੇ ਦਾ ਜੀ।
ਅ, ਟਾਹਲੀ ਦੇ ਸਫੈਦੇ ਦਾ। ਅੱਛਾ।
ਜਿਵੇਂ ਪੱਖੀਆਂ ਤੋਂ ਫਿਰ ਚਲੀਆਂ ਜਾਂਦੀਆਂ ਨੇ।
ਅੱਛਾ ਅੱਛਾ ਅੱਛਾ, ਠੀਕ ਹੈ।
ਆਪਣੇ ਨਹਿਰ ਦੇ ਕੋਲ ਆਪਣੇ ਘਰੇ ਰੱਖੇ ਨੇ ਖੇਤ ਜੀ।
ਅੱਛਾ, ਨਹਿਰ ਦੇ ਕੋਲ ਰੱਖੇ ਹੋਏ ਨੇ। ਠੀਕ ਹੈ। ਕਿਹੜੀ ਜਗ੍ਹਾ ਤੋਂ ਬਿਲੋਂਗ ਕਰਦੇ ਹੋ ਤੁਸੀਂ?
ਕਣਕਵਾਲ ਭੰਗੂ, ਕਣਕਵਾਲ ਭੰਗੂ।
ਹਾਂਜੀ, ਕਣਕਵਾਲ ਭੰਗੂਆਂ। ਠੀਕ ਹੈ,
ਪ੍ਰਧਾਨ ਜੀ, ਇਹਦੇ ਚ ਇਹ ਫਾਇਦਾ ਇਹ ਆ ਕਿ ਨਹੀਂ
ਧੂਰੀ ਚ ਨਹੀਂ ਪੈਂਦਾ ਕਣਕ ਵਾਲੀ? ਧੂਰੀ ਚ ਪੈਂਦਾ?
ਨਹੀਂ ਸਰ, ਆਪਣੇ ਨਹਿਰੇ ਦੇ ਕੋਲ ਆ
ਨਹੀਂ, ਇਹ ਸੰਗਰੂਰ ਵਿੱਚ ਇਸ ਨਾਲ
ਅੱਛਾ, ਲਹਿਰੇ।
ਗਿਆ ਜੀ, ਸੰਗਰੂਰ ਜ਼ਿਲ੍ਹੇ 'ਚ ਪੈਂਦਾ ਜੀ।
ਲਹਿਰੇ ਨਾਲ। ਅਸਲ ਵਿੱਚ ਇਹਦਾ ਫਾਇਦਾ ਇਹ ਆ ਕਿ ਇਹ ਜਿੰਨਾ ਵੀ ਪ੍ਰੋਡਕਟ ਇੱਥੇ ਆਇਆ ਹੈ, ਇਹਦੇ ਵਿੱਚ ਕੋਈ ਵੀ ਖਾਦ, ਰੇਹ, ਸਪਰੇਅ ਨਹੀਂ ਪਾਉਂਦੇ।
ਠੀਕ ਹੈ ਜੀ। ਨਾ ਮਿਲਾਵਟ ਮਿਲਾਵਟ ਨਹੀਂ ਹੈਗੀ ਕਿਸੇ ਤਰ੍ਹਾਂ ਦੀ,
ਨਹੀਂ,
ਹਾਂਜੀ, ਇਹਨਾਂ ਨੇ ਆ ਭੈਣ ਜੀ ਜਿਹੜੀ ਆ, ਇਹਨਾਂ ਨੇ ਆਪਣਾ ਹੱਥੀਂ ਇਹ ਤਿਆਰ ਸਾਰਾ ਕਰਦੇ ਨੇ।
ਨੈਚੁਰਲ ਹੈ ਸਾਰਾ।
ਉਹ ਸੌਂਫ ਜਿਵੇਂ ਤੁਸੀਂ ਦੇਖੀ ਹੈ, ਇਹੋ ਜਿਹੀ ਸੌਂਫ ਤੁਹਾਨੂੰ ਮਿਲਦੀ ਹੀ ਨਹੀਂ,
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਨਹੀਂ ਮਿਲਦੀ।
ਕਿਉਂਕਿ ਉਹ ਹੱਥ ਹੱਥੀਂ ਤਿਆਰ ਕੀਤੀ ਹੋਈ ਇਹਨਾਂ ਚਾਰਟ ਆ।
ਇਹ ਤਾਂ ਤੁਹਾਡਾ ਚਾਰਟ ਹੈ ਨਾ ਜੀ? ਠੀਕ ਹੈ, ਠੀਕ ਹੈ ਜੀ, ਬਹੁਤ ਵਧੀਆ ਜੀ।
ਇਹਨਾਂ ਦੇ ਆ ਮੰਜ਼ਰ ਦੇਖੋ, ਇਹ ਜਿਹੜਾ ਇਹ ਸਾਰਾ ਇਹਨਾਂ ਨੇ ਆਪਣੇ ਹੱਥੀਂ ਤਿਆਰ ਕਰਕੇ।
ਔਰ ਤੋਂ ਮੇਰਾ
ਅੱਛਾ, ਕੌੜ ਧੂਮੇ ਦਾ ਚੂਰਨ, ਇਹ ਤਾਂ ਬਹੁਤ ਵਧੀਆ ਪੇਟ ਪੇਟ ਲਈ।
ਸਾਰੀ ਕੌੜ ਤੁੰਬੇ ਦਾ ਜੂਸ ਜਿਵੇਂ ਨੈਚੁਰਲ ਚੀਜ਼ ਆ ਗਈ। ਹਾਂਜੀ, ਇਹਦੇ ਵਿੱਚ ਤਾਂ ਕੋਈ ਮਿਲਾਵਟ ਹੋ ਹੀ ਨਹੀਂ ਸਕਦੀ ਜੀ, ਮਤਲਬ ਜਵੈਣ ਵਗੈਰਾ ਪੈਂਦੀ ਹੈ ਤੇ ਇਹ ਨੈਚੁਰਲ ਚੀਜ਼ ਆ ਗਈ ਜੀ।
ਹਾਂਜੀ ਹਾਂਜੀ ਹਾਂਜੀ, ਹਾਂ ਠੀਕ ਗੱਲ ਹੈ ਜੀ। ਇਹ ਤਾਂ ਪੇਟ ਲਈ ਬਹੁਤ ਵਧੀਆ ਜੀ। ਹਾਂ, ਨੈਚੁਰਲ ਚੀਜ਼ਾਂ। ਇਹ ਤਾਂ ਤੁਸੀਂ ਦੇਖ ਲਓ ਵੀ ਘੋੜੀਆਂ ਲਈ ਬਹੁਤ ਵਧੀਆ ਜੀ।
ਹਾਂ ਜੀ ਹਾਂ,
ਘੋੜੀ ਜਿਹੜੀ ਹੁੰਦੀ ਉਹਦੇ ਲਈ ਕੌੜ। ਅੱਛਾ ਅੱਛਾ, ਇਹ ਤੁਸੀਂ ਆਪ ਬਣਾਉਂਦੇ ਹੋ ਇਹ ਘਰ ਜੀ
ਹਾਂਜੀ
ਇਹ ਘਰੇ
ਸਾਬਣ?
ਹਾਂਜੀ, ਇਹ
ਬੇਸ,
ਅੱਛਾ ਜੀ,
ਗਲੈਸਰੀਨ ਦੇ ਬੇਸ ਤੋਂ ਹੀ ਬਣਾਉਂਦੇ ਆ ਜੀ।
ਇਹ ਗਲੈਸਰੀਨ ਦਾ ਬੇਸ ਮਿਲ ਜਾਂਦਾ ਜੀ।
ਅੱਛਾ ਠੀਕ ਹੈ।
ਇਹ ਟ੍ਰੇਨਿੰਗ ਲਈ ਵੀ ਹੈ ਬਕਾਇਦਾ, ਇਹ ਤੋਂ ਕੇ ਵੀ ਕੇ ਖੇੜੀ ਤੋਂ ਜੀ
ਖੇੜੀ।
ਅੱਛਾ ਅੱਛਾ, ਵੈਰੀ ਗੁੱਡ ਜੀ,
ਠੀਕ ਹੈ ਜੀ।
ਇਹਨਾਂ ਦੀ। ਇਹਦੇ ਵਿੱਚ ਨਾ ਕਾਸਟਿਕ ਵਗੈਰਾ ਨਹੀਂ ਹੁੰਦਾ ਜਿਵੇਂ ਦੂਜੀਆਂ ਸਾਬਣਾਂ ਦੇ ਵਿੱਚ,
ਠੀਕ ਹੈ ਜੀ। ਕੋਈ ਕਾਸਟਿਕ, ਹਾਂ ਕਾਸਟਿਕ ਸੋਡਾ ਨਹੀਂ ਪਾਉਂਦੇ ਕੋਈ ਵੀ।
ਅੱਛਾ ਜੀ।
ਉਹਦੇ ਵਿੱਚ ਇਹ ਨਹੀਂ ਹੁੰਦਾ ਜੀ।
ਠੀਕ ਹੈ।
ਗਲੈਸਰੀਨ ਦਾ ਬੇਸ ਤੇ ਨਿੰਮ ਤੇ ਐਲੋਵੇਰਾ ਰਗੜ ਕੇ ਅਸੀਂ ਘਰੇ
ਇਹ ਆਪਣਾ ਪੋਹਾ ਹੈ।
ਅੱਛਾ ਜੀ,
ਉਹਦੇ ਨਾਲ ਤਿਆਰ ਕਰਦੇ ਹਾਂ।
ਇੱਕ ਇੱਕ
ਹਲਦੀ ਆਪਣੀ ਘਰ ਦੀ ਹੈ।
ਬਹੁਤ ਵਧੀਆ।
ਪੀਸ ਕਿੰਨੇ ਦਾ ਜੀ?
ਇਹ ਸੱਠ ਰੁਪਏ
ਇਹ ਸੱਠ ਰੁਪਏ ਦਾ ਜੀ।
ਇੱਕ ਹੈ।
ਸਰ, ਇਹ ਸ਼ਹਿਦ ਤੋਂ ਬਣੀ ਹੈ ਜੀ।
ਇਹ ਕਿੰਦੋਂ ਜੀ?
ਤੇ ਜਿਹੜਾ ਦੂਜਾ ਸਾਬਣ ਹੁੰਦਾ
ਸ਼ਹਿਦ ਤੋਂ ਜੀ।
ਸ਼ਹਿਦ ਤੋਂ।
ਸ਼ਹਿਰੀ, ਉਹ ਆਪਾਂ ਨੂੰ ਕਿੰਨੇ ਦਾ ਪੈਂਦਾ?
ਅੱਛਾ, ਵਾਹ ਜੀ ਵਾਹ। ਅੱਛਾ, ਇਹਦਾ ਕੋਈ ਉਹ ਨਹੀਂ ਲਾਇਆ ਰੈਪਰ।
ਉਹ ਵੀ ਚਾਲੀ ਪੰਜਾਹ ਦਾ ਉਹ ਪੈ ਜਾਂਦਾ ਜੀ।
ਚਾਲੀ ਪੰਜਾਹ, ਚਾਲੀ ਪੰਜਾਹ।
ਇਹ ਸੌ ਗ੍ਰਾਮ ਦਾ ਜੀ ਇਹ ਪੀਸ ਜੀ।
ਠੀਕ ਹੈ ਜੀ, ਬਹੁਤ ਵਧੀਆ ਜੀ।
ਠੀਕ ਹੈ।
ਇਹ ਵੀ ਇਹ ਵੀ ਸੱਠ ਰੁਪਏ ਦਾ ਜੀ ਸੇਮ?
ਨਹੀਂ, ਇਹ ਅੱਸੀ ਰੁਪਏ, ਇਹ ਸ਼ਹਿਦ
ਇਹ ਅੱਸੀ ਰੁਪਏ ਵਾਲਾ।
ਇਹ ਸ਼ਹਿਦ
ਕਰਕੇ ਜੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਚਲੋ ਬਹੁਤ ਵਧੀਆ ਜੀ।
ਸ਼ਹਿਦ ਚਾਰ ਸੌ ਰੁਪਈਏ ਨਾ ਜੀ, ਤਾਂ ਕਰਕੇ ਇਹ ਥੋੜ੍ਹਾ ਜਿਹਾ ਮਹਿੰਗਾ ਹੋ ਗਿਆ। ਨਹੀਂ ਬਾਕੀ ਸਾਰੀ ਹੈ ਜਿਵੇਂ ਸੱਠ ਰੁਪਏ ਦਾ
ਅੱਛਾ, ਇਹ ਵਾਲਾ ਗੁਲਾਬ ਵਾਲਾ ਆ ਗਿਆ।
ਸਾਰੇ ਪ੍ਰੋਡਕਟ ਖੁਦ ਦੇ ਤਿਆਰ ਕੀਤੇ ਹੋਏ ਨੇ।
ਠੀਕ।
ਹਾਂ, ਖੁਦ ਦੇ ਅੱਸੀ ਪਰਸੈਂਟ ਪ੍ਰੋਡਕਸ਼ਨ ਆਪਣੀ ਵੀ ਹੈ ਸਰ।
ਘਰੇ ਆਪਾਂ ਨੂੰ ਦਸ
ਪ੍ਰੋਡਕਸ਼ਨ ਵੀ ਆਪਣੀ, ਜਿਵੇਂ ਆਮਲਾ ਆ ਗਿਆ ਸਰ, ਗੁੜ ਦੇ ਵਿੱਚ ਕੈਂਡੀ ਬਣਾਈ ਹੋਈ ਹੈ ਆਮਲੇ ਦੀ, ਜਿਹਨੂੰ ਕਿ ਆਪਣਾ ਸ਼ੁ- ਹਾਂਜੀ, ਜਿਹਨੂੰ ਕਿ ਆਪਣਾ ਸ਼ੂਗਰ ਵਾਲਾ ਮਰੀਜ਼ ਵੀ ਖਾ ਸਕਦਾ ਸਰ।
ਅੱਛਾ, ਗੁੜ ਦੇ ਵਿੱਚ ਬਣਾਈ ਹੋਈ ਹੈ। ਠੀਕ ਹੈ ਜੀ।
ਇਹ ਆਪਣੇ ਦੇਸੀ ਖਾਣ ਦੇ ਵਿੱਚ ਹੈ ਸਰ।
ਅੱਛਾ ਜੀ, ਇਹ ਤਾਂ ਬਹੁਤ ਵਧੀਆ ਚੀਜ਼ ਹੈ ਜੀ।
ਤੁਸੀਂ ਕਰੋ ਸਰ।
ਇਹ ਐਤਕੀ ਆਇਆ ਤੇ ਟਾਡੀ ਦਾ, ਇਹਦਾ ਸਰੋਂ ਦਾ
ਲਓ ਜੀ।
ਬਣਾ ਹੋਇਆ ਟਮਾਟਰ ਨੇ ਸਰ ਬਣਾਏ ਹੋਏ ਪਿਓਰ ਆਟੇ
ਜਿਹੜਾ ਇਹ ਟਾਲੀ
ਠੀਕ ਹੈ,
ਦੇ ਜੀ, ਇਹ ਵੀ ਟੇਸਟ ਕਰੋ।
ਦੇ ਫਾਇਦੇ ਦਾ ਜਾਂ ਉਹ
ਪਿਓਰ ਆਟੇ ਦੇ ਨੇ ਜੀ?
ਹਾਂਜੀ ਸਰ,
ਕਿਆ ਬਾਤ ਹੈ ਯਾਰ।
ਆਪਣੇ ਚੱਲਦਾ ਜੀ।
ਘਰ ਦੇ ਤੇਲ ਦੇ ਵਿੱਚ ਬਣਾਏ ਹੋਏ ਨੇ ਸਰ।
ਸਮਝ ਲੈ ਵੀ ਜਿਵੇਂ ਜਿਹੜਾ ਜੰਮ ਗਿਆ ਸ਼ਹਿਦ
ਨਹੀਂ, ਇਹ ਤੁਹਾਡਾ ਬਹੁਤ ਟੇਸਟੀ ਹੈ ਜੀ। ਗੋਦਰਾ ਤੇ ਬਹੁਤ ਵਧੀਆ ਚੀਜ਼ ਹੈ ਜੀ ਸਾਨੂੰ।
ਓਕੇ।
ਕਰੋ ਸਰ।
ਹੂੰ, ਲੈ ਕੇ ਆਉਂਦੇ ਸੀ।
ਨਮਕੀਨ ਤੇ ਆਪਣੇ ਬੜੀਆਂ ਬਣਾਏ ਨੇ ਸਰ, ਮਾਹਾਂ ਦੇ ਆਟੇ ਦੀਆਂ, ਮੂੰਗੀ ਦੇ ਆਟੇ ਦੀਆਂ ਪਕੌੜੇ ਬਣੇ।
ਅੱਛਾ ਜੀ।
ਇਹ ਕੀ ਆਹ ਚੀਜ਼ ਨਵੀਂ ਹੈ ਹਨਾ?
ਇਹ ਦੋ ਚਾਰ
ਹੈ, ਹਾਂ, ਇਹ ਚੀਜ਼।
ਇਹ ਚੀਜ਼ ਨਵੀਂ ਹੈ। ਇਹਦਾ ਕੀ ਰੱਖਿਆ ਫਿਰ ਰੇਟ ਜੀ?
ਹੂੰ, ਇਹਦਾ ਕੀ ਪ੍ਰਾਈਸ ਹੈ?
ਇਹ ਡੇਢ ਸੌ ਰੁਪਏ ਬਣਾ ਸਕਦੇ ਆ, ਮਿੱਠੇ ਤੌਰ ਤੇ
ਅੱਛਾ ਜੀ,
ਉਧਰ ਦੇਖੋ।
ਕੁਝ ਵੀ ਐਡ ਕਰ ਸਕਦੇ।
ਠੀਕ ਹੈ,
ਆ ਲਓ ਜੀ, ਆਹ ਫੜੋ ਤੁਸੀਂ।
ਮੈਂ ਲੈ ਲਓ, ਪਾਲ ਜਿਆ ਕਰੋ ਟਰਾਈ ਹੈ ਜੀ, ਬਹੁਤ ਵਧੀਆ।
Thank you.
ਉਹ ਸਿਰਕਾ ਤਿਆਰ ਕੀਤਾ ਸਰ ਤੇ ਆਪਣਾ ਗੰਨੇ ਦਾ।
ਠੀਕ ਹੈ ਜੀ। ਮਸਾਲੇ ਨਹੀਂ ਸਾਰੇ?
ਹਾਂ, ਇਹ ਮਸਾਲੇ ਆਪਣੇ ਘਰ ਦੇ ਜੀ।
ਅੱਛਾ, ਵਧੀਆ ਕੰਮ ਚੱਲਦਾ ਜੀ?
ਪੂਰਾ ਵਧੀਆ ਜੀ।
ਚਲੋ ਸ਼ੁਕਰ ਆ ਬਾਈ।
ਬਾਕੀ ਆਪਣੇ ਲੱਕੜ ਵਾਲਾ ਕੋਲੂ ਲੱਗਿਆ ਹੋਇਆ ਜੀ, cold press, wooden cold press,
ਅੱਛਾ,
ਠੀਕ ਹੈ ਜੀ।
ਤੇ ਉਹ ਆਪਾਂ ਸਾਰੇ ਤੇਲ ਕੱਢਦੇ ਆ ਜੀ।
ਹੂੰ, ਬਹੁਤ ਅੱਛਾ,
ਤੇਲ ਆਪਣੇ ਸਾਰੇ ਘਰ ਦੇ ਕੱਢੇ ਹੋਏ ਨੇ ਜੀ।
ਬਹੁਤ ਵਧੀਆ।
ਕਿਉਂਕਿ ਇਹ ਵੀ ਬਹੁਤ,
ਤੁਸੀਂ ਇਕੱਲਾ ਹਲੇ ਇੱਥੇ ਹੀ ਸੇਲ ਕਰ ਰਹੇ ਹੋ ਕਿ ਐਕਸਪੋਰਟ ਦਾ ਵੀ ਕੋਈ ਸੋਚਿਆ ਹਲੇ?
ਨਹੀਂ, ਹਜੇ ਤਾਂ ਇਹੀ ਕਰ ਰਹੇ ਹਾਂ, ਸਪੋਰਟ ਦਾ ਥੋੜ੍ਹੇ ਜਿਹਾ ਕਰਦੇ ਹਾਂ ਜੀ ਹੁਣ ਅੱਗੇ।
ਠੀਕ ਹੈ, ਠੀਕ ਹੈ ਜੀ।
ਕਿਉਂਕਿ ਸਭ ਤੋਂ ਵੱਡੀ ਗੱਲ ਹੈ ਜਿਹੜਾ ਤੇਲ ਲੱਕੜ ਵਾਲੇ ਮਸ਼ੀਨ ਦੇ ਵਿੱਚ ਕੱਢ ਰਹੇ ਆ।
ਹੂੰ, ਬਹੁਤ ਵਧੀਆ ਜੀ,
ਹਾਂਜੀ।
ਕੱਢਿਆ ਹੋਇਆ
ਬਹੁਤ ਵਧੀਆ।
ਹਾਂਜੀ, ਸਾਰੇ ਆਪਣੇ ਇਹ ਵਾਲਾ ਕੋਲੂ ਲਗਾ।
ਕੱਢ ਲਿਆ ਡਾਕਟਰ ਨੇ ਗੱਲ। ਡਾਕਟਰ ਸਾਹਿਬ, ਆ ਬੰਦਾ
ਇਹ ਸ਼ਹਿਦ ਹੈ ਜੀ ਸਾਰਾ?
ਹਾਂਜੀ ਸਰ।
ਜ਼ਿਆਦਾ ਤਾਂ ਨਹੀਂ ਖੂਨ ਕੱਢ ਲਿਆ ਕੱਲ?
ਠੀਕ ਹੈ। ਅੱਛਾ, ਇਹ ਸਾਰੇ ਤੇਲ ਆ ਗਏ ਜੀ।
ਹਾਂਜੀ, ਤੇਲ।
ਠੀਕ ਹੈ,
ਡਾਕਟਰ ਸਾਹਿਬ ਅੱਗੇ ਆਓ, ਡਾਕਟਰ ਸਾਹਿਬ ਨੂੰ ਅੱਗੇ ਲਿਆਓ।
ਹਾਂਜੀ,
ਡਾਕਟਰ ਸਾਹਿਬ ਨੂੰ ਪੁੱਛੋ ਇਹ ਖਾਣਾ ਚਾਹੀਦਾ ਕਿ ਨਹੀਂ।
ਹੂੰ,
ਇਹਨੂੰ ਡੇਢ ਸਾਲ ਹੋ ਗਏ ਜੀ।
ਡਾਕਟਰ ਸਾਹਿਬ ਨੂੰ ਪੁੱਛੋ, ਮੈਂ ਕਿਹਾ ਅੱਗੇ।
ਠੀਕ ਨਿਕਲ ਰਹੀ ਹੈ। ਹਾਂਜੀ, ਵਧੀਆ, ਪੂਰੀ ਵਧੀਆ ਹੋ ਰਹੀ ਹੈ।
ਸੇਲ ਠੀਕ ਹੋ ਰਹੀ ਹੈ ਤੁਹਾਡੀ? ਡਾਕਟਰ ਸਾਹਿਬ,
ਰਿਸਪਾਂਸ ਪੂਰਾ ਵਧੀਆ ਮਿਲ ਰਿਹਾ।
ਇਹ ਵੀ ਨਾਰੀਅਲ ਦਾ ਜੀ?
ਹਾਂਜੀ ਹਾਂਜੀ, ਨਾਰੀਅਲ ਦਾ ਆਪਣਾ ਕੱਢਿਆ ਹੋਇਆ ਜੀ,
ਠੀਕ ਹੈ,
ਨਾਰੀਅਲ ਦਾ, ਮੂੰਗਫਲੀ ਦਾ, ਬਦਾਮਾਂ ਦਾ, ਤਿਲਾਂ ਦਾ, ਬਿਲਕੁਲ ਸਾਰੇ ਆਪਣੇ।
ਠੀਕ ਹੈ ਜੀ,
ਅੱਗੇ ਆ ਜਾਓ ਪ੍ਰਧਾਨ ਜੀ, ਅੱਗੇ ਆ ਜਾਓ।
ਇਹ ਨਿਰਗੁਣ।
ਜੀ ਆਪਾਂ ਆਰਗੈਨਿਕ ਖੇਤੀ ਕਰਦੇ ਨੇ, ਐਤਕੀ ਛੇਵਾਂ ਸਾਲ ਸਟਾਰਟ ਹੋ ਗਿਆ ਜੀ।
ਠੀਕ ਹੈ।
ਕੋਈ ਪੈਸਟੀਸਾਈਡ, ਕਿਸੇ ਤਰ੍ਹਾਂ ਦਾ ਕੈਮੀਕਲ ਨਾ ਬਣਾਉਣ ਲੱਗੇ ਨਾ ਧਰਤੀ ਵਿੱਚ ਪਾਉਂਦੇ ਨਹੀਂ ਜੀ ਆਪਾਂ।
ਠੀਕ ਹੈ,
ਅੱਛਾ,
ਸ਼ੱਕਰ ਜੀ ਆਪਣੇ ਕੋਲੇ ਗੰਨਾ ਹੁੰਦਾ ਜੀ, ਹਲਦੀ ਹੁੰਦੀ ਹੈ ਤੇ ਇੱਕ ਸੌਂਫ ਹੁੰਦੀ ਹੈ ਜੀ।
ਠੀਕ ਹੈ,
ਇਹ ਤੁਹਾਡਾ ਆਪਦਾ ਨੰਬਰ ਹੈ ਉੱਪਰ?
ਆਪ ਇਹ ਚੁਰਾਨਵੇਂ ਵਾਲਾ ਨੰਬਰ ਮੇਰਾ ਜੀ, ਹੇਠਾਂ ਮੇਰਾ ਬ੍ਰਦਰ ਦਾ।
ਕਿਹੜਾ
ਠੀਕ ਹੈ ਜੀ। ਚਲੋ ਸ਼ੱਕਰ ਤੇ ਲੈ ਕੇ ਜਾਂਦੇ ਹਾਂ।
ਅੱਛਾ, ਇਹ ਗੁੜ ਕੀ ਰੇਟ ਹੈ?
ਬਿਲਕੁਲ ਪਿਓਰ ਆਰਗੈਨਿਕ ਹੈ ਜੀ।
ਠੀਕ ਹੈ।
ਗੁੜ ਕੀ ਰੇਟ ਰੱਖਿਆ?
ਗੁੜ ਸੌ ਰੁਪਏ ਰੱਖਿਆ ਜੀ, ਇਹ ਇੱਕ ਸੌ ਵੀਹ ਰੁਪਏ ਰੱਖਿਆ।
ਇਹਨੂੰ ਸਾਫ਼ ਕਾਹਦੇ ਨਾਲ ਕੀਤਾ ਫਿਰ?
ਇਹਨੂੰ ਭਿੰਡੀ ਦੀ ਜੜ ਨਾਲ ਜੀ।
ਪਿੰਡੀ ਜੜਨ ਵਾਲੇ ਸਰ।
ਸ਼ੱਕਰ ਫਾਲਸੇ ਨਾਲ ਸਾਫ਼ ਕੀਤੀ ਹੈ ਜੀ।
ਇਹ ਨਹੀਂ, ਪਰ ਇਹ ਲਾਲੀ ਲਾਲੀ ਜੀ ਕਿਵੇਂ ਆ ਰਹੀ ਹੈ ਵੈਸੇ?
ਫਾਲਸੇ ਨਾਲ।
ਇਹਨੂੰ ਅਸੀਂ ਗੁੜ ਪਹਿਲਾਂ ਤਿਆਰ ਕਰਦੇ ਹੈ।
ਇਹ ਲਾਲੀ ਜੀ ਵੱਧ ਕਾੜਿਆ ਹੋਇਆ ਜੀ। ਇਹ ਦੇਖੋ, ਇਹ ਇੱਕੋ ਹੀ ਵੈਰਾਈਟੀ ਦਾ, ਇਹ ਅਸੀਂ ਖਾਣ ਵਾਸਤੇ ਤਿਆਰ ਕਰ ਲਿਆ।
ਹਾਂ,
ਇਹਨੂੰ ਥੋੜਾ ਜਿਹਾ ਕੱਚਾ ਰੱਖਦਾ, ਇੱਕ ਸੌ ਵੀਹ ਡਿਗਰੀ ਤੇ ਬਣਾਤਾ।
ਠੀਕ ਹੈ।
ਇਹਨੂੰ ਬਣਾਤਾ ਇੱਕ ਸੌ ਸੱਤਰ ਅੱਸੀ ਡਿਗਰੀ ਤੇ, ਮਤਲਬ ਕਿ ਵੀ ਇਹ ਕੰਚ ਵਰਗਾ ਬਣਾਤੀ ਜੀ, ਸੈਲਫ ਲਾਈਫ ਵਧਾਤੀ ਅਸੀਂ ਨੇ।
ਅੱਛਾ,
ਐਡਾ ਮੇਲਾ ਛੱਡ ਕੇ ਆਏ ਜੀ ਵੀ ਆਪਾਂ ਜਿਹੜਾ ਇੱਕ ਬੰਦਾ ਮੂਹਰੇ ਮੁਖੀ ਲੱਗਿਆ ਹੋਇਆ ਜੀ ਹਨਾ, ਵੀ ਆਪਾਂ ਨੇ ਪੈਸੇ ਕੰਨੀ ਨਹੀਂ ਦੇਖਣਾ। ਇੱਕ ਬੰਦਾ ਮਿਹਨਤ ਕਰ ਰਿਹਾ, ਆਪਾਂ ਉਹਦੇ ਮਗਰ ਜਾ ਨਹੀਂ ਰਹੇ, ਪੈਸੇ ਦਾ ਵਾਧਾ ਘਾਟਾ।
ਬਿਲਕੁਲ ਜੀ, ਬਹੁਤ ਬਹੁਤ
ਹਾਂ ਜੀ, ਬਹੁਤ ਵਧੀਆ, ਇਹਨਾਂ ਦਾ ਧੰਨਵਾਦ ਆ ਜੀ ਜਿਹੜੇ ਸਾਨੂੰ ਇਹ ਸਪੋਰਟ ਕਰ ਰਹੇ ਨੇ।
ਇਹ ਵੇਖੋ, ਇਸ ਚੀਜ਼ ਦੀ ਬਹੁਤ ਵੱਡੀ ਲੋੜ ਆ ਮਾਰਕੀਟਿੰਗ ਦੀ।
ਬਾਕੀ ਚੰਗੀਆਂ ਚੀਜ਼ਾਂ ਆਪਦੇ ਇਲਾਕੇ ਲਈ ਮਾਰ
ਇਹਦੀ ਤਾਂ ਲੋੜ ਹੈ ਜੀ,
ਆਪਾਂ ਕਾਮਯਾਬ ਤਾਂ ਹੋਵਾਂਗੇ ਜੇ ਅਸੀਂ ਮਾਰਕੀਟਿੰਗ ਕਰ ਸਕਣੇ ਆ।
ਹਾਂਜੀ
ਜਿੰਨਾ ਚਿਰ ਅਸੀਂ ਮਾਰਕੀਟਿੰਗ ਨਹੀਂ ਕਰ ਸਕਦੇ, ਉਨਾ
ਵੱਡੀ ਲੋੜ ਆਪਾਂ ਨੂੰ ਇਸੇ ਚੀਜ਼ ਦੀ ਹੈ।
ਹਾਂਜੀ,
ਚਿਰ ਸਾਡਾ ਪ੍ਰੋਡਕਟ ਬਣਾਉਣ ਦਾ ਕੋਈ ਫਾਇਦਾ ਨਹੀਂ।
ਫਾਇਦਾ ਨਹੀਂ ਜੀ, ਫਾਇਦਾ।
ਜੇ ਸਾਡਾ ਲੈਣ ਵਾਲਾ ਨਹੀਂ ਹੈਗਾ, ਉਨਾ ਚਿਰ ਪ੍ਰੋਡਕਟ ਬਣਾਉਣ ਦਾ ਕੋਈ ਫਾਇਦਾ ਨਹੀਂ।
ਹਾਂਜੀ ਹਾਂਜੀ,
ਔਰ ਕੱਲੀ ਸਿਹਤ ਦੀ ਗੱਲ ਨਹੀਂ, ਨਾਲ ਸਾਡੀ ਇਕਨੋਮਿਕਲੀ ਵੀ ਅਸੀਂ ਸਾਊਂਡ ਹੁੰਦੇ ਆ। ਜਿਹੜਾ ਸਾਡਾ ਖੇਤੀ ਦਾ ਕਿੱਤਾ ਹੈ, ਇਹ ਦਿਨ ਬਰ ਦਿਨ ਡਾਊਨ ਜਾ ਰਿਹਾ ਕਿਉਂਕਿ ਮੰਡੀਕਰਨ ਕਰਕੇ ਅਸੀਂ ਦੂਜੇ ਤੇ ਡਿਪੈਂਡੈਂਟ ਆ।
ਡਾਊਨ ਜਾ ਮੰਡੀ। ਹਾਂਜੀ,
ਜੇ ਅਸੀਂ ਆਪਣਾ ਪ੍ਰੋਡਕਟ ਬਣਾ ਕੇ ਆ ਵੇਚਾਂਗੇ, ਕਾਮਯਾਬ ਆ।
ਹਾਂਜੀ,
ਸਾਨੂੰ ਮੰਡੀਕਰਨ ਖਤਮ ਕਰ ਰਿਹਾ ਅੱਜ।
ਕਰ ਰਿਹਾ ਜੀ ਮੰਡੀਕਰਨ, ਗੱਲ ਸਹੀ ਹੈ ਜੀ। ਇੱਥੇ ਤਾਂ ਜੀ ਅਸੀਂ ਆਪਦੀ ਚੀਜ਼ ਬਣਾ ਕੇ ਤਾਂ ਮਰਜ਼ੀ ਨਾਲ ਆਪਦੀ ਨਾਲ ਰੇਟ ਲੈ ਸਕਦੇ ਹਾਂ ਜੀ। ਜਦੋਂ ਸੁੱਧ ਦੇਵਾਂਗੇ ਕਿਸੇ ਨੂੰ, ਲਊ ਵੀ ਅਗਲਾ ਜੀ।
ਬਿਲਕੁਲ, ਤੁਸੀਂ ਆਪਣੀ ਮਰਜ਼ੀ ਨਾਲ ਲੈ ਸਕਦੇ ਹੋ। ਹਾਂ ਹਾਂ,
ਮੈਨੂੰ ਪੰਜ ਸਾਲ ਮੰਗ ਹੋ ਗਏ ਜੀ ਸੰਗਰੂਰ, ਕੋਈ ਅੱਜ ਤੱਕ ਆਪਣਾ ਲਾਂਭਾ ਨਹੀਂ ਜੀ, ਪੱਕਾ ਮੈਂ ਜਾਣਾ।
ਠੀਕ ਹੈ।
ਮਾਨ ਸਾਹਿਬ ਵੀ ਮੰਨਦੇ ਨੇ।
ਵੇਖੋ, ਸਭ ਤੋਂ ਵੱਡੀ ਗੱਲ ਤੁਹਾਨੂੰ ਆਪਣੇ ਆਪ ਤੇ ਕੌਨਫੀਡੈਂਸ ਹੈ ਵੀ ਆਹ ਚੀਜ਼ ਮੈਂ ਬਣਾਈ ਹੈ, ਆਹ ਮੇਰਾ ਰੇਟ ਹੈ।
ਹਾਂਜੀ, ਹਾਂ,
ਔਰ ਕਿੱਥੇ ਆਪਾਂ ਆਪਣੀ ਫਸਲ ਨੂੰ ਪਾਲਨੇ ਆ ਛੇ ਮਹੀਨੇ, ਉੱਥੇ ਮੰਡੀ ਜਾ ਕੇ ਰੇਟ ਅਗਲੇ ਲਾਉਂਦੇ ਨੇ, ਸਾਡੀ ਕੋਈ ਜ਼ੋਰ ਨਹੀਂ ਚੱਲਦਾ, ਉੱਥੇ ਅਸੀਂ ਖਤਮ ਹੋ ਜਾਂਦੇ ਆ ਕੇ।
ਰੇਟ ਆ ਗੱਲ ਸਹੀ ਹੈ, ਗੱਲ ਸਹੀ ਹੈ ਜੀ।
ਸੋ ਇਸ ਕਰਕੇ ਬਹੁਤ ਵਧੀਆ ਚੀਜ਼ ਹੈ ਔਰ ਸਾਨੂੰ ਸਭ ਨੂੰ ਸਾਥ ਦੇਣਾ ਚਾਹੀਦਾ ਤੁਹਾਡਾ।
ਪਿੱਛੇ ਜੀ ਏਕਤਾ ਵਾਲਾ
ਹਾਂ, ਧੰਨਵਾਦ ਜੀ ਤੁਹਾਡਾ ਵੀ।
ਨਹੀਂ, ਬਿਲਕੁਲ। ਸਭ ਤੋਂ ਪਹਿਲੀ ਗੱਲ ਤਾਂ ਮੈਂ ਸਰਦਾਰ ਸੁਖਦੇਵ ਸਿੰਘ ਜੀ ਬੈਲਜੀਅਮ ਜੀ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਦਾ ਇਹ ਬਹੁਤ ਵੱਡਾ ਉਪਰਾਲਾ ਹੈ, ਜਿਨ੍ਹਾਂ ਨੇ ਇੱਕ ਜਿਹੜਾ ਖੇਤੀ ਕਰਨ ਵਾਲਾ ਕਿਸਾਨ ਹੈ ਉਹਨੂੰ ਮੰਡੀਆਂ ਵਿੱਚ ਲੈ ਆਂਦਾ, ਕਿਉਂਕਿ ਅਸੀਂ ਮੰਡੀ ਵਿੱਚ ਉਦੋਂ ਹੀ ਆਉਣੇ ਆ ਜਦੋਂ ਸਾਡੀ ਫਸਲ ਆਉਂਦੀ ਹੈ। ਵੈਸੇ ਅਸੀਂ ਮੰਡੀ ਵਿੱਚ ਨਹੀਂ ਆਉਂਦੇ, ਅਤੇ ਉਹ ਵੀ ਮੰਡੀ 'ਚ ਉਦੋਂ ਆਉਣੇ ਆ ਰੇਟ ਕਿਸੇ ਹੋਰ ਦਾ ਹੁੰਦਾ ਤੇ ਸਿਰਫ ਮੰਡੀ ਵਿੱਚ ਫਸਲ ਸੁੱਟਣ ਆਉਣੇ ਆ। ਔਰ ਬੈਲਜੀਅਮ ਸਾਹਿਬ ਦਾ ਬਹੁਤ ਵੱਡਾ ਉਪਰਾਲਾ ਹੈ, ਉਹਨਾਂ ਨੇ ਕਿਸਾਨਾਂ ਨੂੰ ਇਹ ਦੱਸਿਆ ਕਿ ਮੰਡੀਕਰਨ ਸਾਡੇ ਲਈ ਬਹੁਤ ਜ਼ਰੂਰੀ ਹੈ। ਤੁਸੀਂ ਆਪਣਾ ਪ੍ਰੋਡਕਟ ਬਣਾਓ, ਉਹਨੂੰ ਵੇਚੋ ਤਾਂ ਤੁਹਾਨੂੰ ਮੁਨਾਫਾ ਵੀ ਹੋਏਗਾ, ਤੁਸੀਂ ਆਪਣੇ ਪੈਰਾਂ ਤੇ ਆਪ ਖੜੇ ਹੋਵੋਗੇ, ਇਹਦੇ ਨਾਲ ਤੁਹਾਡੀ ਕਾਮਯਾਬੀ ਹੈ। ਜੇ ਆਪਾਂ ਖੁਦ ਹੀ ਚੀਜ਼ ਉਗਾ ਕੇ ਔਰ ਰੇਟ ਕੋਈ ਹੋਰ ਲਾਏਗਾ ਤਾਂ ਅਸੀਂ ਕਾਮਯਾਬ ਖੇਤੀ ਨੂੰ ਇੱਕ ਕਾਮਯਾਬ ਔਰ ਲਾਹੇਵੰਦ ਕਿੱਤਾ ਨਹੀਂ ਬਣਾ ਸਕਦੇ। ਉਹਦੇ ਲਈ ਸਾਨੂੰ ਖੁਦ ਅੱਗੇ ਆ ਕੇ ਖੁਦ ਪ੍ਰੋਡਕਟ ਬਣਾ ਕੇ ਅਤੇ ਸੇਲ ਕਰਨੇ ਪੈਣਗੇ। ਔਰ ਅੱਜ ਅਸੀਂ ਵਿਜ਼ਿਟ ਕੀਤਾ, ਇੱਥੇ ਟੋਟਲੀ ਜਿੰਨੇ ਪ੍ਰੋਡਕਟ ਬਣੇ ਹੋਏ ਨੇ ਉਹ ਕਿਸਾਨਾਂ ਨੇ ਖੁਦ ਆਪਣੇ ਹੱਥ ਨਾਲ ਘਰ ਤਿਆਰ ਕੀਤੇ ਹੋਏ ਨੇ ਔਰ ਉਹਦੇ ਵਿੱਚ ਕੋਈ ਕੈਮੀਕਲ, ਬਿਨਾਂ ਕੈਮੀਕਲ ਤੋਂ ਹੈ। ਜੋ ਪ੍ਰੋਡਕਟ ਇੱਕ ਜੈਨੂਅਨ ਬੰਦੇ ਨੂੰ ਸਿਹਤ ਦੇ ਲਈ ਜ਼ਰੂਰੀ ਹੁੰਦਾ ਹੈ, ਉਹ ਸਾਰੇ ਪ੍ਰੋਡਕਟ ਤਿਆਰ ਕੀਤੇ ਹੋਏ ਨੇ। ਇਹਦੇ ਵਿੱਚ ਦੋ ਚੀਜ਼ਾਂ ਦਾ ਫਾਇਦਾ ਹੈ, ਇੱਕ ਤਾਂ ਸਾਡੀ ਸਿਹਤ ਨੂੰ ਕਿ ਸਾਡੀ ਸਭ ਦੀ ਸਿਹਤ ਲਈ ਇਹ ਬਹੁਤ ਵਧੀਆ ਪ੍ਰੋਡਕਟ ਨੇ, ਅਤੇ ਦੂਜੇ ਸਾਡੇ ਕਿਸਾਨ ਵੀਰ ਨੇ ਉਹ ਆਪਣੇ ਪ੍ਰੋਡਕਟ ਬਣਾ ਕੇ ਇੱਥੋਂ ਕਮਾਈ ਕਰ ਸਕਣ। ਔਰ ਸਾਨੂੰ ਸਭ ਨੂੰ ਇਹਨਾਂ ਦਾ ਸਾਥ ਦੇਣਾ ਚਾਹੀਦਾ ਹੈ, ਇੱਦਾਂ ਦੀਆਂ ਮੰਡੀਆਂ ਵਿੱਚੋਂ ਹੀ ਸਮਾਨ ਲੈਣਾ ਚਾਹੀਦਾ ਤਾਂ ਕਿ ਸਾਨੂੰ ਵਧੀਆ ਔਰ ਸਿਹਤਮੰਦ ਸਮਾਨ ਮਿਲੇ।
ਇਹਦੇ ਵਿੱਚ ਨਾ ਜੀ ਸਭ ਤੋਂ ਇੰਪੋਰਟੈਂਟ ਗੱਲ ਹੈ ਜੀ, ਕਿਸੇ ਵੀ ਚੀਜ਼ ਨੂੰ ਜਦੋਂ ਅਸੀਂ ਇੰਟਰੋਡਿਊਸ ਕਰਾਉਣਾ ਹੁੰਦਾ ਤਾਂ ਉਹਦੀ ਪ੍ਰੋਡਕਸ਼ਨ ਬਹੁਤ ਜ਼ਿਆਦਾ ਜ਼ਰੂਰੀ ਹੁੰਦੀ ਹੈ। ਇਹ ਬੇਸ ਬਣ ਚੁੱਕਿਆ, ਲੋਕ ਅਵੇਅਰ ਹੋ ਚੁੱਕੇ ਨੇ ਅਤੇ ਇਹਦਾ ਜਿਹੜੀ ਚੀਜ਼ਾਂ ਬਣ ਕੇ ਤਿਆਰ ਹੋ ਗਈਆਂ ਜਿਹਨੇ ਸਾਰੀਆਂ ਔਰਗੈਨਿਕ ਨੇ। ਹੁਣ ਸਭ ਤੋਂ ਵੱਡੀ ਜੇਕਰ ਕੋਈ ਜ਼ਰੂਰਤ ਹੈ, ਜਿਵੇਂ ਬੈਲਜੀਅਮ ਸਾਹਿਬ ਨੇ ਬਹੁਤ ਵੱਡਾ ਉਪਰਾਲਾ ਕੀਤਾ, ਸਾਡੇ ਤਾਂ ਇਲਾਕੇ ਦੇ ਵਿੱਚ ਇਹਨਾਂ ਨੇ ਇੱਕ ਅਰੋਗਤਾ ਦਾ ਦੀਵਾ ਜਗਾਇਆ, ਲੋਕਾਂ ਨੂੰ ਅਵੇਅਰ ਕਰਨ ਦੀ ਸਿਰਫ ਇਕੱਲੀ ਜ਼ਰੂਰਤ ਰਹਿ ਗਈ ਹੈ। ਅਵੇਅਰ ਲੋਕਾਂ ਨੂੰ ਕਰਨ ਦੇ ਵਿੱਚ ਇਹਨਾਂ ਦਾ ਬਹੁਤ ਵੱਡਾ ਰੋਲ ਹੈ। ਆਪਦੇ ਪੱਲਿਓਂ ਪੈਸੇ ਖਰਚ ਕਰਕੇ, ਆਪਦੇ ਆਪਦੇ ਪਰਸਨਲ ਐਫਰਟ ਯੂਜ਼ ਕਰਕੇ ਪੁੰਨ ਦਾ ਕੰਮ ਕਮਾ ਰਹੇ ਨੇ। ਜਿਹੜੇ ਮਹਾਰਾਜ ਨੇ ਉਪਦੇਸ਼ ਦਿੱਤਾ ਸੀਗਾ ਨਾ ਕਿ ਭਾਈ ਜ਼ਮੀਨ ਨਾਲ ਜੁੜ ਕੇ ਹੀ ਬੰਦਾ ਆਪਣੀ ਜ਼ਿੰਦਗੀ ਦੇ ਅਸਲੀ ਮੋਟਿਵ ਨੂੰ ਪ੍ਰਾਪਤ ਕਰ ਸਕਦਾ। ਉਹਦੇ
ਵਾਲੇ ਸਾਰੇ ਸਰੋਤਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਡੇ ਗੁਰੂ ਨਾਨਕ ਦੇ ਦਾ ਸਿਧਾਂਤ ਤੇ ਸਿੱਖੀ ਦੇ ਸਿਧਾਂਤ ਦੇ ਮੁਤਾਬਕ ਕਿ ਸਾਨੂੰ ਆਪਣੀ ਕਿਰਤ ਦਹਾਨਾ ਦੀ ਕਿਰਤ ਦੇ ਵਿੱਚੋਂ ਦਸਵੰਧ ਕੱਢ ਕੇ ਗਰੀਬ ਦੇ ਲੋੜਵੰਦ ਪਰਿਵਾਰ ਦੀ ਸਹਾਇਤਾ ਕਰਨੀ ਚਾਹੀਦੀ। ਉਹ ਚੀਜ਼ ਨੂੰ ਮੈਂ ਵੇਖਦੇ ਹੋਇਆਂ ਇੱਕ ਦਿਨ ਮੈਂ, ਵੈਸੇ ਗੱਲ ਤਾਂ ਲੰਮੀ ਹੈ, ਮੈਂ ਸ਼ਾਰਟ ਹੀ ਕਰਾਂਗਾ। ਇੱਕ ਦਿਨ ਮੈਨੂੰ ਮਾਰਕੀਟ ਜਾਣ ਦਾ, ਸਬਜ਼ੀ ਮੰਡੀ ਜਾਣ ਦਾ ਮੌਕਾ ਮਿਲਿਆ, ਜਿੱਥੋਂ ਮੈਨੂੰ ਇਹ ਚੀਜ਼ ਜ਼ਿਆਦਾ ਮਹਿਸੂਸ ਹੋਈ ਕਿ ਉੱਥੇ ਜੱਟ ਦੀ ਜ਼ਿਮੀਂਦਾਰ ਦੀ ਗੋਭੀ ਦੋ ਰੁਪਏ ਕਿਲੋ ਵਿਕੀ ਹੈ, ਉਹੀ ਗੋਭੀ ਅੱਧੇ ਘੰਟੇ ਬਾਅਦ ਵੀਹ ਰੁਪਏ ਕਿਲੋ ਵਿਕਦੀ ਹੈ। ਮੈਨੂੰ ਬੜਾ ਦੁੱਖ ਲੱਗਾ ਵੀ ਆਹ ਕੀ ਹੈ।
ਜਿਸ ਜ਼ਿਮੀਂਦਾਰ ਨੇ ਇੰਨੇ ਚਾਰ ਛੇ ਮਹੀਨਿਆਂ ਦੇ ਵਿੱਚ ਫਸਲ ਨੂੰ ਉਗਾ ਕੇ ਤਿਆਰ ਕੀਤਾ, ਪ੍ਰੋਡਕਟ ਆਪਣਾ ਪੂਰਾ ਤਿਆਰ ਕਰਕੇ ਉਹ ਮਾਰਕੀਟ ਲਾਇਆ, ਉਹਨੂੰ ਰੁਪਈਏ ਮਿਲ ਰਹੇ ਨੇ ਦੋ ਰੁਪਈਏ ਕਿਲੋ, ਤੇ ਉਹੀ ਸਬਜ਼ੀ ਜਿਹੜੀ ਹੈ ਉਹ ਮਾਰਕੀਟ ਵਿੱਚ ਵਿਕ ਰਹੀ ਹੈ ਵੀਹ ਰੁਪਏ ਕਿਲੋ। ਫਿਰ ਮੈਂ ਸੋਚਿਆ ਕਿਉਂ ਨਹੀਂ ਕਿ ਆਪਣੇ ਵੀਰਾਂ ਨੂੰ, ਆਪਣੇ ਕਿਸਾਨ ਵੀਰਾਂ ਨੂੰ ਇਸ ਪਾਸੇ ਲਾਇਆ ਜਾ ਜਾਵੇ, ਹੈ ਨਾ, ਕਿ ਆਪਣੀ ਮਾਰਕੀਟਿੰਗ ਆਪ ਕਰਨ। ਆ ਹੁਣ ਤੁਹਾਡੇ ਸਾਹਮਣੇ ਜਿੰਨੇ ਵੀ ਇੱਥੇ ਵੀਰ ਅਠਾਰਾਂ ਵੀਹ ਆਉਂਦੇ ਨੇ, ਅੱਜ ਥੋੜ੍ਹਾ ਜਿਹਾ ਮੌਸਮ ਦੀ ਵਜ੍ਹਾ ਨਾਲ ਸਾਰੇ ਨਹੀਂ ਆ ਸਕੇ, ਨਹੀਂ ਤੇ ਇਹ ਲੋਕ ਬੜੇ ਖੁਸ਼ ਨੇ। ਅੱਜ ਛੇ ਹਫ਼ਤੇ ਹੋ ਗਏ ਨੇ ਇਸ ਮਾਰਕੀਟ ਚੱਲਦੇ ਨੇ, ਲੋਕ ਆਉਂਦੇ ਨੇ, ਬੜੇ ਉਤਸ਼ਾਹ ਨਾਲ ਆ ਰਹੇ ਨੇ ਤੇ ਸਮਾਨ ਖਰੀਦਦੇ ਨੇ। ਬਹੁਤ ਬਹੁਤ ਸਾਰਿਆਂ ਦਾ ਧੰਨਵਾਦ। ਇਹੀ ਮੇਰੀ ਸੋਚ ਆ ਕਿ ਸਾਰੇ ਲੋਕ ਜ਼ਿਮੀਂਦਾਰ ਜੀ।
ਇੱਕ ਗੱਲ ਬੈਲਜੀਅਮ ਸਾਹਿਬ ਹੋਰ ਵੀ ਸੁਣਨ ਦੇ ਵਿੱਚ ਆਈ ਹੈ ਕਿ ਕੁਝ ਲੋਕ ਤੁਹਾਨੂੰ ਇਹ ਗੱਲ ਕਹਿ ਰਹੇ ਆ ਬਈ ਵਿਦੇਸ਼ਾਂ ਵਿੱਚ ਆਪਣਾ ਐਡਾ ਵੱਡਾ ਕਾਰੋਬਾਰ ਛੱਡ ਕੇ ਬੈਲਜੀਅਮ ਹੁਣ ਬਾਜ਼ਾਰਾਂ ਦੇ ਵਿੱਚ ਹੱਟੀਆਂ ਲਾਉਣ ਵਾਸਤੇ ਆ ਗਏ ਆ।
<laughs> ਬਿਲਕੁਲ ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ ਕਿ ਇਹ ਮੇਰੇ ਸਾਹਮਣੇ ਵੀ ਗੱਲਾਂ ਹੋਈਆਂ ਨੇ ਕਿ ਬੈਲਜੀਅਮ ਸਾਹਿਬ ਇੱਥੇ ਆ ਕੇ ਤੁਸੀਂ ਆਹ ਕੰਮ ਕਰ ਰਹੇ ਹੋ, ਪਰ ਉਹ ਗੱਲ ਇਹ ਆ ਵੀ ਜਿੰਨੀ ਕੁ ਪ੍ਰਮਾਤਮਾ ਨੇ ਸੋਝੀ ਕਿਸੇ ਨੂੰ ਦਿੱਤੀ ਉਨੀ ਕੁ ਅਗਲੇ ਨੇ ਗੱਲ ਕਰਨੀ ਹੈ। ਪਰ ਉਹਨਾਂ ਨੂੰ ਇਹ ਨਹੀਂ ਪਤਾ ਕਿ ਇਹ ਪ੍ਰੋਡਕਟ ਹੈ ਜਿੱਦਣ ਤੁਹਾਡੀ ਜੰਮੂ ਹਾਈਵੇ ਕਟੜਾ, ਜੰਮੂ ਕਟੜਾ ਹਾਈਵੇ ਬਣ ਗਈ, ਇਹ ਜਿਹੜੀ ਸੜਕ ਇਹ ਅੱਗੇ ਯੂਰਪ ਦੇ ਵਿੱਚ ਬੈਲਜੀਅਮ ਜਾਣੀ ਹੈ, ਤੇ ਜੇ ਇਹੀ ਪ੍ਰੋਡਕਟ ਬੈਲਜੀਅਮ ਜਾ ਕੇ ਵਿਕੇਗਾ ਫੇਰ ਕੀ ਗੱਲ ਹੋਏਗੀ? ਫਿਰ ਇਹ ਪਤਾ ਲੱਗੇਗਾ ਨਾ ਵਾਕਿਆ ਵੀ ਹਾਂ ਵੀ ਸੁਖਦੇਵ ਸਿੰਘ ਕਿਸੇ ਸੋਚ ਨਾਲ ਇਹ ਕੰਮ ਕਰ ਰਿਹਾ ਸੀਗਾ। ਅੱਜ ਮੈਂ ਕਿਸੇ ਤੋਂ ਕੋਈ ਖਰਚਾ ਨਹੀਂ ਰਿਹਾ, ਮੈਂ ਇਸ ਇਲਾਕੇ 'ਚ ਮਾਰਕੀਟ ਤਿਆਰ ਕਰਨੀ ਚਾਹੁੰਦਾ ਵੀ ਇਹ ਕੰਟੀਨਿਊ ਸਾਡੇ ਲੋਕ ਇਹ ਜਿਹੜਾ ਕੈਮੀਕਲ ਜਾਂ ਜ਼ਹਿਰ ਵਾਲੀਆਂ ਚੀਜ਼ਾਂ ਖਾਂਦੇ ਨੇ ਉਸ ਤੋਂ ਪਿੱਛੇ ਹਟਣ ਤੇ ਆਪਣੀ ਸਿਹਤ ਦਾ ਅਸੀਂ ਡਾਕਟਰਾਂ ਦੇ ਘਰ ਭਰੀ ਜਾ ਰਹੇ ਹਾਂ ਬੇ ਬਗੈਰ ਮਤਲਬ ਤੋਂ। ਜੇ ਅਸੀਂ ਸ਼ੁੱਧ ਭੋਜਨ ਖਾਵਾਂਗੇ ਸਾਡਾ ਸਰੀਰ, ਸਾਡੀ ਸਿਹਤ ਵੀ ਬਰਕਰਾਰ ਰਹੇਗੀ।
ਇੱਕ ਹੋਰ ਸਵਾਲ ਆ, ਪਿਛਲੇ ਦੋ ਤਿੰਨ ਹਫ਼ਤਿਆਂ ਤੋਂ ਇਹ ਅ, ਜਿਹੜਾ ਇੱਥੇ ਬਾਜ਼ਾਰ ਲੱਗ ਰਿਹਾ ਤਾਂ ਕਿੰਨਾ ਕੁ ਲੋਕਾਂ ਦਾ ਰਿਸਪਾਂਸ ਇੱਧਰ ਹੋਇਆ ਕਿ ਰੁਝਾਨ ਵਧਿਆ ਪਹਿਲਾਂ ਨਾਲੋਂ?
ਬਹੁਤ ਜ਼ਿਆਦਾ, ਬਹੁਤ ਮਹਾਰਾਜ ਦੀ ਕਿਰਪਾ ਹੈ, ਬਹੁਤ ਵਧੀਆ। ਕਿਉਂਕਿ ਤੁਸੀਂ
ਇਹ ਇਹ- ਇਹਦਾ ਸਭ ਤੋਂ ਵੱਡਾ ਪ੍ਰੂਫ ਇਹ ਹੈ ਨਾ ਜੀ ਕਿ ਇਹ ਜਿਹੜੇ ਇੱਥੇ ਭਾਈ ਅ, ਦੁਕਾਨਾਂ ਲਾਉਂਦੇ ਨੇ, ਇਹ ਵੈਲ ਸੈਟੀਸਫਾਈਡ ਨੇ। ਇਹ ਕਹਿੰਦੇ ਵੀ ਸਾਡਾ ਬਹੁਤ ਵਧੀਆ ਪ੍ਰੋਡਕਟ ਇੱਥੇ ਵਿਕ ਰਿਹਾ ਜੀ। ਤੇ ਇਹਦਾ ਇਹ ਸਬੂਤ ਹੈਗਾ ਕਿ ਸੰਗਤ ਵੱਲੋਂ ਬਹੁਤ ਭਰਪੂਰ ਹੁੰਗਾਰਾ, ਅ, ਬੈਲਜੀਅਮ ਸਾਹਿਬ ਦੇ ਯਤਨਾਂ ਕਰਕੇ ਸੰਗਤ ਵੱਲੋਂ ਭਰਪੂਰ ਹੋਇਆ ਹੁੰਗਾਰਾ ਦਿੱਤਾ ਜਾ ਰਿਹਾ ਤੇ ਪ੍ਰੋਡਕਟ ਇਹਨਾਂ ਦੇ ਬਹੁਤ ਵਧੀਆ ਢੰਗ ਨਾਲ ਵਿਕ ਰਹੇ ਨੇ ਜੀ।
ਹੁਣ ਜਿਵੇਂ ਤੁਸੀਂ ਸਵੇਰੇ ਪਹਿਲਾਂ ਸਟਾਰਟਿੰਗ 'ਚ ਆਏ ਹੋ, ਉਸ ਵੇਲੇ ਤੁਸੀਂ ਦੇਖਿਆ ਕਿ public girl school, secondary school ਦੇ ਸਾਰਾ ਟੀਚਰ, ਉਹਨਾਂ ਦਾ ਸਟਾਫ ਆਇਆ ਹੋਇਆ ਸੀਗਾ। ਉਹਨਾਂ ਨੇ ਸਪੈਸ਼ਲ ਟਾਈਮ ਲਿਆ ਹੋਇਆ ਸੀ। ਮੈਂ ਕਿਹਾ ਵੀ ਤੁਸੀਂ ਆ ਜਾਓ, ਤੁਹਾਨੂੰ ਆਉਂਦਿਆਂ ਨੂੰ ਸਾਰਾ, ਕਿਉਂਕਿ ਉਹਨਾਂ ਨੇ ਉਸ ਤੋਂ ਬਾਅਦ ਟੀਚਿੰਗ ਲਾਈਨ 'ਚ ਜਾਣਾ ਸਾਰਿਆਂ ਨੇ, ਉਹ ਸਵੇਰੇ ਸਾਰੇ ਸ਼ੋਪਿੰਗ ਕਰਕੇ ਗਏ ਆ। ਇਸ ਵਾਸਤੇ ਜਿਹੜੇ ਮੇਰੇ ਇਹ ਵੀਰ ਆਏ ਹੋਏ ਨੇ, ਕਿਸਾਨ ਵੀਰ, ਇਹ ਵੀ ਖੁਸ਼ ਨੇ। ਇਹ ਤਾਂ ਹੀ ਖੁਸ਼ ਨੇ ਜੇ ਉਹਨਾਂ ਨੂੰ ਕੋਈ ਚਾਰ ਪੈਸੇ ਬਚ ਰਹੇ ਨੇ।
ਪਾਤੜਾਂ ਵਿਖੇ ਗੁਰੂ ਤੇਗ ਬਹਾਦਰ ਗੁਰਦੁਆਰੇ ਦੇ ਸਾਹਮਣੇ ਜ਼ਿਲ੍ਹਾ ਪਟਿਆਲਾ ਵਿਖੇ ਲੱਗੀ ਹੈ। ਇਸ ਤੇ ਆ ਕੇ ਮਨ ਨੂੰ ਇੰਨਾ ਸਕੂਨ ਮਿਲਿਆ ਔਰ ਇਸ ਸਾਰੇ ਉਪਰਾਲੇ ਦਾ ਔਰ ਇਸ ਸਾਰੀ ਹਿੰਮਤ ਦਾ ਸਿਹਰਾ ਜਿਹੜਾ ਸਾਡੇ ਸਤਿਕਾਰਯੋਗ ਸ਼ਖਸੀਅਤ ਸ਼ੁਤਰਾਣਾ ਹਲਕੇ ਦੇ ਸੁਖਦੇਵ ਸਿੰਘ ਜੀ ਬੈਲਜੀਅਮ ਨੂੰ ਜਾਂਦਾ, ਜਿਨ੍ਹਾਂ ਨੇ ਆਪਣੀ ਟੀਮ ਦੇ ਨਾਲ ਐਡਾ ਵੱਡਾ ਉਪਰਾਲਾ ਕੀਤਾ, ਜਿੱਥੇ ਪ੍ਰੋਡਕਟ ਤਿਆਰ ਕਰਨ ਵਾਲਿਆਂ ਨੂੰ ਵੇਚਣ ਦੀ ਸਹੂਲਤ ਹੋਈ ਹੈ, ਉੱਥੇ ਖਰੀਦਣ ਵਾਲਿਆਂ ਨੂੰ ਵੀ ਮੌਕਾ ਮਿਲਿਆ ਕਿ ਉਹ ਸ਼ੁੱਧ ਜਿਹੜੀਆਂ ਚੀਜ਼ਾਂ ਨੇ ਉਹਨਾਂ ਦੇ ਡੋਰ ਤੇ ਆਈਆਂ, ਉਹਨਾਂ ਦੇ ਦਰਵਾਜ਼ਿਆਂ ਤੇ ਪਹੁੰਚਦੀਆਂ। ਸੋ ਇਹ ਬਹੁਤ ਤਗੜਾ ਕੰਮ ਹੈ ਔਰ ਅੱਜ ਅਸੀਂ ਆਪਣੇ ਸੈਕੂਲਰ ਯੂਥ ਕਲੱਬ ਵੱਲੋਂ ਆਏ ਹਾਂ। ਸਾਡੇ ਕੋਲ ਵੀ ਜਿਹੜਾ ਕਲੱਬ ਹੈ ਉਹ ਤਿੰਨ ਸੌ ਮੈਂਬਰ ਦੇ ਕਰੀਬ ਕਰੀਬ ਉਹਦੇ ਮੈਂਬਰ ਨੇ। ਅਸੀਂ ਵੀ ਸਾਰੇ ਰਲ ਮਿਲ ਕੇ ਸਾਰੇ ਇਲਾਕੇ ਦੇ ਵਿੱਚ ਇਹਦਾ ਪ੍ਰਚਾਰ ਕਰਾਂਗੇ, ਕਿਉਂਕਿ ਜਿਹੜਾ ਇਹ ਬਣਿਆ ਹੋਇਆ ਪ੍ਰੋਡਕਟ ਹੈ ਇਹੀ ਸਾਨੂੰ ਖਾਣਾ ਚਾਹੀਦਾ ਔਰ ਜਿਹੜੀਆਂ ਜ਼ਹਿਰ ਰਹਿਤ ਚੀਜ਼ਾਂ ਨੇ ਉਹਨਾਂ ਤੋਂ ਬਚਿਆ ਚਾਹੀਦਾ। ਸੋ ਫੇਰ ਦੁਬਾਰਾ ਵਧਾਈ ਹੈ ਸਾਡੇ ਸਾਰੇ ਕਲੱਬ ਵੱਲੋਂ ਸਰਦਾਰ ਸੁਖਦੇਵ ਸਿੰਘ ਜੀ ਬੈਲਜੀਅਮ ਨੂੰ ਵੀ ਪ੍ਰਮਾਤਮਾ ਉਹਨਾਂ ਦੀ ਇਸ ਤਰ੍ਹਾਂ ਹੀ ਚੜ੍ਹਦੀ ਕਲਾ ਬਣਾਈ ਰੱਖੇ ਔਰ ਇਹਨਾਂ ਕਿਸਾਨ ਵੀਰਾਂ ਨੂੰ ਹਿੰਮਤ ਵੀ ਹੈ ਜਿਹੜੀ ਉਹ ਬਖਸ਼ਦਾ ਰਹੇ।